ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀਆਂ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਬਾਈ ਜੋਬਨ ਦੇ ਫਾਰਮ ਤੋਂ ਗਾਵਾਂ ਜਿਹੜੀਆਂ ਦੋ ਸੱਜਰ ਸੂਈਆਂ ਹੋਣਗੀਆਂ ਤੇ ਇੱਕ ਉਹ ਵੀ ਗਾਂ ਸੱਜਰ ਸੂਈ, ਇੱਕ ਗਾਂ ਦੋਸਤੋ ਤੋਕੜ ਤੇ ਦੋ ਇਹ ਨਿੱਕੀਆਂ ਜਿਹੜੀਆਂ ਕੱਟੀਆਂ ਬਾਈ ਦੇ ਕੋਲ ਸੇਲ ਵਾਸਤੇ ਆਈਆਂ ਜੇ ਅੱਜ ਦੀ ਵੀਡੀਓ ਦੇ ਵਿੱਚ ਹੋਣਗੀਆਂ। ਮੁੱਲ ਦੋਸਤੋ ਗਾਵਾਂ ਦੇ ਬਿਲਕੁਲ ਨਾਰਮਲ ਹੋਣਗੇ, ਚਾਲੀ ਹਜ਼ਾਰ ਤੋਂ ਅੰਦਰ ਹੀ ਮੁੱਲ ਹੋਣਗੇ ਜੋਬਨ, ਚਾਲੀ ਹਜ਼ਾਰ ਤੋਂ ਅੰਦਰ ਹੀ ਮੁੱਲ ਹੋਣਗੇ। ਦੁੱਧ ਦੋਸਤੋ ਹੋਊਗਾ ਕੋਈ ਚੌਦਾਂ, ਪੰਦਰਾਂ, ਸੋਲਾਂ ਦੇ ਲਾਗੇ ਬੰਨੇ ਜੀ। ਪ੍ਰੋਪਰ ਡਿਟੇਲ ਸਾਰੀ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਹਾਂ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਜੀ। ਬਾਈ ਜੋਬਨ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੈ?
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਵਧੀਆ, ਕਿਰਪਾ ਜੀ, ਚੱਲੀ ਜਾਂਦਾ, ਮਾਂ ਦੀ ਕਿਰਪਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਰ? ਐਡਰੈਸ ਆਪਣਾ ਬੋਲ ਦਈਏ ਕਰੇ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ।
ਹੂੰ
ਫੋਨ ਨੰਬਰ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ, ਨਾਂ ਜੋਬਨ ਜੀ।
ਹੂੰ ਜੋਬਨ, ਦੋ ਗਾਵਾਂ ਤਾਜ਼ੀਆਂ ਸੂਈਆਂ, ਇੱਕ ਤੋਕੜ ਤੇ ਦੋ ਕੱਟੀਆਂ
ਹਾਂਜੀ ਹਾਂਜੀ। ਇੱਕ ਤੋਕੜ ਗਾਂ, ਦੋ ਕੱਟੀਆਂ, ਦੋ ਗਾਵਾਂ ਸੱਜਣਾ।
ਸੱਜਰਾ ਹੈ ਨਾ।
ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਇਸ ਗਾਂ ਤੋਂ ਪਹਿਲਾਂ।
ਇਹ ਗਾਂ ਵੀ ਜੀ ਅੱਜ ਕੋਈ ਦਸ ਦਿਨਾਂ ਦੀ ਗਾਂ ਸੂਈ ਆ, ਬੱਚਾ ਬੱਚਾ ਵਿਖਾ ਦਿਓ।
ਆਹ ਵੱਛਾ ਜੀ ਮਗਰ ਦੇ
ਤੇ ਗਾਂ ਉਹ ਜਿਹੜਾ ਦੁੱਧ ਹੋਊਗਾ ਉਹ ਦੁੱਧ ਤੇਰਾਂ ਕਿਲੋ ਹੋਊਗਾ ਨੌ ਨੰਗਾ ਦਾ।
ਤੇਰਾਂ ਕਿਲੋ ਜਿਹੜਾ ਚਵਾਉਂਦੀ ਪਈ ਹੁਣ ਹਨਾ।
ਹਾਂਜੀ।
ਆ ਲਓ ਜੀ, ਕਰੋ ਜੀ ਚੈੱਕ। ਕੱਦ ਕਾਠ ਗਾਂ ਦਾ ਸੋਹਣਾ, ਬਰੀਡ ਸੋਹਣੀ। ਸੂਆ ਕਿੰਨਾ ਸੂਈ ਜੋਬਨ?
ਸੂਆ ਵੀਰ ਜੀ ਦੂਸਰਾ ਸੂਈ ਜੀ।
ਦੂਸਰਾ ਸੂਆ ਸੂਈ। ਤੇ ਦੋਸਤੋ ਥਣ ਜਿਹੜੇ ਲੱਗੇ ਨਾ ਬਾ ਕਮਾਲ ਥਣ ਲੱਗੇ ਨੂੰ, ਆ ਕਰਿਓ ਚੈੱਕ ਇੱਕ ਵਾਰੀ।
ਗਾਂ ਤੇ ਭਾਈ ਲੱਖ ਲੱਖ ਦੀ ਲੈ ਕੇ ਵੀ ਵੇਚੀ ਆ, ਲੱਖ ਲੱਖ ਦੀ ਮੈਂ ਵੀ ਵੇਚੀ ਲੈ ਕੇ।
ਹਾਂਜੀ ਠੀਕ ਹੈ ਜੀ।
ਭਲਾ ਜਿਹੜਾ ਥਣ ਲੱਗਾ ਨਾ ਗਾਂ ਨੂੰ, ਇਹ ਕਹਿੰਦਾ ਥਣ ਨਹੀਂ ਲੱਗਾ ਹੁੰਦਾ ਛੇਤੀ।
ਹਾਂ ਆ ਲਓ ਜੀ,
ਹਲੋ, ਤੇ ਠੰਡੀ ਠੰਡੀ ਹੋਊਗੀ ਕਰਮਾਂ ਵਾਲੀ।
ਠੀਕ ਹੈ ਜੀ।
ਹਲੋ
ਆ ਲਓ ਜੀ, ਨਾ ਤੇ ਥਣ ਮਿਲਣਾ ਜੀ ਤੇ ਨਾ ਇਹ ਅੱਜ ਵਾਲਾ ਮੁੱਲ ਮਿਲਣਾ ਜੀ, ਹੈਨਾ।
ਹਲੋ, ਹਾਂਜੀ। ਸੋਲਾਂ ਸੋਲਾਂ ਕਿਲੋ ਵਾਲੀ ਗਾਂ ਆ, ਆਪਾਂ ਗਾਂ ਸੱਠ ਹਜ਼ਾਰ ਦੀ ਵਿਕਦੀ ਆ, ਪੈਂਹਠ ਦੀ ਵਿਕਦੀ, ਭਲਾ ਆਪਾਂ ਚਾਲੀ ਹਜ਼ਾਰ ਦੀ ਗਾਂ ਦੇਣੀ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਆ ਕਰਿਓ ਚੈੱਕ ਇੱਕ ਵਾਰੀ। ਬਾਈ ਜੋਬਨ ਕਹਿੰਦਾ ਵੀ ਅੱਜ ਮੇਲਾ ਹੀ ਆ ਲੁੱਟਣ ਵਾਲਾ।
ਮੇਰਾ ਪੁੱਤ
ਆ ਕਰਿਓ ਚੈੱਕ, ਵੇਖੋ ਥਣਾਂ ਦੀ ਕੁਆਲਿਟੀ
ਇੱਕ ਹਾਂ ਲਮੂ ਨਾ ਬਹੁਤ ਚੰਗੀ ਨਿੱਗਰ ਵਾਨੇ ਦੀ ਗਾਂ ਆ।
ਹੈ, ਬਹੁਤ ਵਧੀਆ ਹੈ। ਆ ਵੇਖੋ ਥਣ,
ਇੱਥੇ ਕੋਈ ਦੋ ਟਾਈਮ ਚੋਵੇ, ਕੋਈ ਤਿੰਨ ਟਾਈਮ ਚੋਵੇ ਆਪਦੀ।
ਮੱਝਾਂ ਵਰਗਾ ਥਣ ਲੱਗਾ ਹੈ ਨਾ।
ਹਾਂ, ਥਣ ਮਈਆਂ ਵਰਗਾ ਲੱਗਾ ਏ।
ਧਾਰਾਂ ਧੂਰਾਂ ਵਧੀਆ ਹੁੰਦੀਆਂ ਹੋਣੀਆਂ।
ਮਨਾ ਥਾਂ ਚੋਣ ਦੀ ਇੰਨੀ ਪੋਲੀ ਹੋਊਗੀ, ਕੋਈ ਥਣ ਘੱਟ ਵੱਧ ਨਹੀਂ ਹੋਊਗਾ, ਕੋਈ ਭੂਰ ਛੱਟਾ ਹੋਵੇ, ਕੋਈ ਡੋਕਲ ਲਾ ਸਾਡੀ ਗਾਂ ਲੱਦ ਕੇ ਵਾਪਸ ਕਰ ਦੇ ਭੈਣ ਭਰਾ।
ਠੀਕ ਹੈ ਜੀ। ਹੁਣ ਤੇਰਾਂ ਕਿਲੋ ਦੁੱਧ ਮੌਕੇ ਦਾ ਪੂਰਾ ਤਿਆਰ ਹੈ,
ਅੱਜ ਤੋਂ ਦੁੱਧ ਚੌਦਾਂ ਕਿਲੋ ਹੋਊਗਾ, ਆਪਾਂ ਤੇਰਾਂ ਕਿਲੋ ਚਵਾ ਕੇ ਦੇਣੀ ਆ।
ਤੇਰਾਂ ਕਿਲੋ ਕਰਕੇ ਕੋਈ ਸੌਦਾ ਕਰ ਲੈ ਹੈ ਨਾ।
ਹਾਂ,
ਹਾਂ ਠੀਕ ਹੈ। ਤੇ ਦੱਸੋ ਉਹਦਾ ਮੁੱਲ ਫਿਰ, ਜੈ ਜੈ ਛੱਡੀਏ ਛੁਰਲੀ ਇਹਦਾ।
ਇਹਦਾ ਮੁੱਲ ਜਿੰਨੇ ਦੀ ਚੰਗੀ ਲੱਗਦੀ ਆਪ ਹੀ ਦੱਸ ਦੋ ਵੀ ਇੰਨੇ ਦੀ ਦੇ ਦਈਏ।
ਮੈਂ ਤਾਂ ਕਹਿੰਦਾ ਦੇ ਦਈਏ ਤੀਹ ਹਜ਼ਾਰ ਦੀ ਫਿਰ।
ਇੱਕ ਦੀ ਵੱਛੀ ਵਿਖਾਓ ਤੁਸੀਂ।
ਆ ਲਓ ਜੀ, ਆਹ ਕਰੋ ਜੀ ਚੈੱਕ। ਸਾਡੇ ਦੱਸਣ ਨਾਲ ਜੋਬਨ ਸਿੰਘ ਕੋਈ ਨਹੀਂ ਨਾ।
ਇੱਕ ਬੱਤੀ ਨਹੀਂ ਅੱਜ ਆਈ, ਮਤਲਬ ਗਾਵਾਂ ਨਵਾ ਨੋ ਕੇ ਪਾਉਣੀਆਂ, ਨਵਾਈਆਂ ਨਹੀਂ ਗਈਆਂ।
ਠੀਕ ਹੈ, ਉਹ ਕਿ ਮੌਸਮ ਥੋੜਾ ਠੰਡਾ ਨਾ ਅੱਜ ਐ ਬੱਦਲਵਾਈ ਜਿਹੀ ਹੋਈ ਫਿਰਦੀ ਬਾਹਰ।
ਹਾਂਜੀ ਹਾਂਜੀ ਹਾਂਜੀ। ਚਾਲੀ ਹਜ਼ਾਰ ਦੀ ਗਾਂ ਦੇਣੀ ਆਪਾਂ, ਕੋਈ ਮੁੱਲ ਨਹੀਂ, ਪੰਜਾਹ ਪਚਵੰਜਾ ਕਰਨਾ, ਚਾਲੀ ਹਜ਼ਾਰ ਦੀ ਗਾਂ ਦੇਣੀ ਆ।
ਕਿੰਨਾ ਕੁ ਮਾਨ ਤਾਣ ਹੋ ਸਕਦਾ? ਮਾਨ ਤਾਣ ਕਿੰਨਾ ਕੁ ਹੋ ਸਕਦਾ?
ਇਹ ਤਿੰਨ ਹਜ਼ਾਰ ਦਾ ਹੋਊਗਾ, ਸੈਂਤੀ ਹਜ਼ਾਰ ਦਾ, ਇੱਕ ਹਜ਼ਾਰ ਦੀ ਹੋਰ ਕਰ ਦਾਂਗੇ।
ਸੈਂਤੀ ਹਜ਼ਾਰ ਹੈਗੀ ਕਿ ਜੈਸ ਕੀ ਥੋੜੀ ਬੜੀ? ਛੱਤੀ ਹਜ਼ਾਰ ਪੈਂਤੀ ਦੀ ਕਰ ਦਈਏ।
ਹਾਂ, ਪੂਰੇ ਪੈਂਤੀ ਦੀ ਵਛੀ ਦੇ ਦਾਂਗੇ, ਦੁੱਧ ਸੋਲਾਂ ਸਤਾਰਾਂ ਕਿਲੋ ਦੇ ਦੂਗੀ, ਸਾਂਭਣ ਵਾਲੀ ਹੈ ਦੋ ਚਾਰ ਦਿਨ।
ਆ ਲਓ ਜੀ ਦੋਸਤੋ, ਕਰ ਲਓ ਚੈੱਕ, ਕਰਿਓ ਜੀ ਚੈੱਕ ਦੋਸਤੋ।
ਇਹਦੇ ਮੈਲਾ ਮੂਲਾ ਵਛੀ ਨੇ ਮਾਰਨਾ ਏ। ਐ ਸਾਰੀ ਦਸ ਦਿਨਾਂ ਦੀ ਵਛੀ ਸੂਈ ਹੈ ਸਾਰੀ।
ਦੁੱਧ ਦੁੱਧ ਵੇਖੋ, ਦੁੱਧ ਚੌਦਾਂ ਕਿਲੋ ਮੰਨ ਕੇ ਕੋਈ ਭੈਣ ਭਰਾ ਤੇਰਾਂ ਕਿਲੋ ਮੰਨ ਕੇ ਸੌਦਾ ਕਰ ਲੇ।
ਹਾਂਜੀ, ਤੇਰਾਂ ਕਿਲੋ ਇਹਦਾ ਕੰਡਾ ਲਵਾ ਲਾਂਗੇ, ਦੋ ਟਾਈਮ ਚਵਾ ਲਾਂਗੇ।
ਠੀਕ ਹੈ ਜੀ।
ਹਾਂ, ਜੇ ਕੋਈ ਜੇ ਕੋਈ ਆਪਣੀ ਹਾਂ ਚਾਲੀ ਹਜ਼ਾਰ ਦੀ, ਤਿੰਨ ਤਿੰਨ ਘੱਟ ਚਾਲੀ ਦੀ ਦੇ ਦਾਂਗੇ, ਪੈਂਤੀ ਦੀ ਦੇ ਦਾਂਗੇ।
ਡਿਮਾਂਡ ਚਾਲੀ ਹਜ਼ਾਰ ਰੁਪਈਆ ਤੇ ਦੇਣੀ ਪੈਂਤੀ ਹਜ਼ਾਰ ਦੀ। ਠੀਕ ਹੈ ਜੀ। ਲਓ ਜੀ, ਗਾਂ ਦਾ ਇੱਕ ਵਾਰੀ ਕੱਦ ਕਾਠ ਚੈੱਕ ਕਰ ਲਓ। ਆਹ ਬੱਚਾ ਦੇ ਮਗਰ ਬੱਚਾ ਜੀ।
ਇੱਥੇ ਕੋਈ ਦੋ ਟਾਈਮ ਚੋਵੇ ਕਿ ਨਹੀਂ ਨਹੀਂ ਨਾ ਕੋਈ ਵੀਰ ਭਰਾ ਚੋ ਸਕਦਾ, ਆਪਾਂ ਗਰੰਟੀ ਤੇ ਗਾਂ ਦਵਾਂਗੇ, ਪੰਜਾਂ ਦਿਨਾਂ ਦੀ ਗਰੰਟੀ ਤੇ।
ਹੂੰ
ਇਹ ਤੋਂ ਤੇਰਾਂ ਕਿਲੋ ਇਹਦੇ ਗਾਂ ਰੱਖ ਲੈ, ਨਹੀਂ ਤੇ ਗਾਂ ਸਾਡੀ ਲਾ ਦੇ ਕੇ ਵਾਪਸ ਕਰ ਲੈ, ਪੈਸੇ ਵੀ ਡਬਲ ਤੇ ਕਿਰਾਇਆ ਵੀ ਸਾਡਾ ਅਕਾਊਂਟਾਂ ਦਾ।
ਠੀਕ ਹੈ ਜੀ। ਪੰਜ ਦਿਨ ਦੀ ਗਾਰੰਟੀ ਹੈ ਨਾ, ਤੇਰਾਂ ਕਿਲੋ ਦੁੱਧ ਨਾ ਗਾਂ ਕੱਢੇ ਤੇ ਲੱਦ ਕੇ ਵਾਪਸ।
ਹਾਂ ਹਾਂਜੀ ਹਾਂ, ਕਿਰਾਇਆ ਸਾਡਾ ਹੋਊਗਾ ਉਹਨਾਂ ਦਾ, ਭਾਵੇਂ ਕੋਈ ਤਿੰਨ ਸੌ ਕਿਲੋਮੀਟਰ ਖੜੇ, ਭਾਵੇਂ ਕੋਈ ਛੇ ਸੌ ਕਿਲੋਮੀਟਰ ਗਾਂ ਕਰਦਾ।
ਠੀਕ ਹੈ। ਅੱਛਾ ਜੀ, ਐਡੀ ਵੱਡੀ ਆਫਰ ਲਾਤੀ ਜੀ, ਵਾਹ।
ਹਾਂ, ਜੇ ਦੁੱਧ ਹੋਊਗਾ ਤਾਂ ਆਪਾਂ, ਜੇ ਦੁੱਧ ਹੈਗਾ ਤਾਂ ਆਪਾਂ ਗਰੰਟੀ ਦੇਣੀ, ਕੋਈ ਬੰਦਾ ਨਹੀਂ ਦਿੰਦਾ ਗਰੰਟੀ।
ਠੀਕ ਹੈ ਜੀ।
ਸਾਰੀ ਜਿਹੜੀ ਮਾਲ ਦੀਆਂ ਵੀਡੀਓ ਬਥੇਰੇ, ਕੋਈ ਬੰਦਾ ਨਹੀਂ ਵੀ ਸਾਡੀ ਆ ਗਾਂ ਕੋ ਦੁੱਧ ਹੈਗਾ ਨਾ
ਦੱਸੋ ਜੀ ਇਹਦੇ ਬਾਰੇ। ਇਹ ਗਾਂ ਬੜੀ ਖੂਬਸੂਰਤ ਆ, ਬਾਕੀ ਦੇ ਕੇ ਤਾਂ ਦੋਸਤੋ ਇਹ ਗਾਂ ਨਵਾਈ ਹੁੰਦੀ ਨਾ ਤੇ ਕਿਤੇ ਅਲੋਕਾਰ ਚੀਜ਼ ਬਣ ਜਾਣੀ।
ਇਹ ਨਵਾਈ ਨਹੀਂ ਜਿਹੜੀ ਕਰਮਾਂ ਵਾਲੀ।
ਹਾਂ
ਤੇ ਇਹ ਤੋਂ ਗਾਂ ਦਾ ਦੁੱਧ ਭਾਈ ਪੰਦਰਾਂ ਕਿਲੋ ਹੋਊਗਾ।
ਜੀ। ਇਹ ਸੂਆ ਕਿੰਨਾ ਸੂਈ?
ਤੇ ਇਹ ਇਹ ਵੀ ਸੂਆ ਸੂਆ ਦੂਸਰਾ ਸੂਈ ਜੀ।
ਦੂਸਰਾ ਸੂਆ ਸੂਈ ਹੈ ਨਾ।
ਹਾਂਜੀ,
ਤੇ ਇਹਦੇ ਮਗਰ ਬੱਚਾ, ਇਹਦੇ ਮਗਰ ਬੱਚਾ ਹੀ ਹੈ ਨਾ।
ਇਹਦੇ ਮਗਰ ਬੱਚਾ ਏ।
ਪੰਦਰਾਂ ਕਿਲੋ ਦੁੱਧ ਇਹਦੇ ਮਗਰ ਤਿਆਰ ਹੈ, ਥੱਲੇ ਤਿਆਰ ਹੈ ਨਾ।
ਇਹਨੂੰ ਅੱਜ ਸੂਈ ਨੂੰ ਕੋਈ ਅੱਜ ਸੂਈ ਨੂੰ ਹਫਤਾ ਹੀ ਲਾਓ ਦੀ, ਹਫਤਾ ਹੀ ਹੋ ਜਾਏ।
ਹਫਤਾ ਹੋ ਗਿਆ ਦੋਸਤੋ ਨੂੰ ਸੂਈ ਨੂੰ।
ਅਜੇ ਮੈਲਾ ਮੂਲਾ ਇਹਨੇ ਵੱਛੀ ਨੇ ਮਾਰਨਾ ਅਜੇ।
ਆਹ ਕਰਿਓ ਚੈੱਕ ਦੋਸਤੋ, ਇਹ ਬਰੀਡ ਬਹੁਤ ਸੋਹਣੀ ਹੈ। ਜੇ ਕਿਤੇ ਆਹ ਦੋਸਤੋ ਗਾਂ ਨਵਾਈ ਹੁੰਦੀ ਨਾ ਤੇ ਵੱਡੀ ਗਾਂ ਸੀ ਤੇ ਬਹੁਤ ਵਧੀਆ ਕੁਆਲਿਟੀ ਬਣਨੀ, ਪਰ ਇੱਕ ਮੌਸਮ ਡਾਊਨ ਤੇ ਇੱਕ ਵੀਰ ਕਹਿੰਦਾ ਬੱਤੀ ਨਹੀਂ ਹੈਗੀ ਜੀ।
ਇੱਕ ਸੂਈ ਤਾਜੀ ਡੰਗਰ ਨੂੰ ਹੁਣ ਜੀ ਨਹੀਂ ਕਰਦਾ।
ਆਹ ਵੇਖੋ ਦੋਸਤੋ, ਇਹਦੀ ਕੱਦ ਕਾਠ ਵੇਖੋ, ਨੌਕਰੀ ਘੋੜੀ ਜੇ। ਲਿਆਓ ਜੀ।
ਜਾਲ ਬੀੜ ਤੇ ਬਹੁਤ ਇੰਨੀ ਵੱਛੀ ਦੀ ਕੋਈ ਅੰਤ ਕੋਈ ਨਹੀਂ ਕਹਿੰਦੇ ਸਾਂਭੀ ਨਹੀਂ ਕਰਮਾਂ ਵਾਲੀ।
ਹਾਂ, ਸਾਹਮਣ ਤੋਂ ਬਾਕੀ ਚਲੋ ਫੇਰ ਵੀ ਇਹ ਗੱਲ ਹੈ ਵੀ ਸੋਹਣੀ ਹੈ ਨਾ।
ਇਹਦਾ ਵੀ ਕੋਈ ਮੁੱਲ ਪੰਜਾਹ ਨਹੀਂ, ਕੋਈ ਪਚਵੰਜਾ ਨਹੀਂ ਕਰਨਾ, ਕੋਈ ਸੱਠ ਨਹੀਂ ਕਰਨਾ, ਚਾਲੀ ਹਜ਼ਾਰ ਦੀ ਵੱਛੀ ਦੇਣੀ ਹੈ।
ਹਾਂ, ਚਾਲੀ ਹਜ਼ਾਰ ਦੀ ਦੇਣੀ ਹੈ, ਉਹ ਚੋਂ ਮਾਨ ਤਾਣਾ ਅਠੱਤੀ ਹਜ਼ਾਰ।
ਹਾਂ, ਇਹ ਚ ਦੋ ਹਜ਼ਾਰ ਦਾ ਮਾਨ ਹੋ ਜਾਊਗਾ। ਹਾਂ, ਬਾਕੀ ਕੋਈ ਫੋਨ ਲਾਵੇ ਭੈਣ ਭਰਾ ਇੱਥੇ ਆਵੇ, ਕੋਈ ਦੁੱਧ ਪੰਦਰਾਂ ਕਿਲੋ ਚੋ ਕੇ ਲਵੇ ਆਪ।
ਲਓ ਜੀ, ਲਓ ਦੋਸਤੋ, ਚਾਲ ਵੇਖੋ ਗਾਂ ਦੀ, ਵੇਖੋ ਕਿਉਂ ਕਰੋ ਚੈੱਕ ਵੇਖੋ। ਇੱਕ ਗੇੜਾ ਹੋਰ ਕਢਾ, ਇੱਕ ਗੇੜਾ ਤਾਂ ਹੋਰ ਕਢਾਈਏ।
ਲਓ ਜੀ,
ਹਾਂ ਲਓ ਜੀ, ਵੇਖੋ ਜੀ।
ਇਹ ਨਾ ਜਿੱਥੋਂ ਗਾਂ ਥੋੜੀ ਕੁ ਲਈ ਨਾ, ਗਾਂ ਨਾ ਖੁੱਲੀ ਰਹਿੰਦੀ ਆ, ਥੋੜਾ ਕਿ ਝੱਬੂ ਦਾ ਔਲ ਜੀ ਬਣਾਉਂਦੀ ਆ ਗਾਂ ਨੂੰ, ਤਾਂ ਇਹ ਤਾਂ ਥੋੜਾ ਤੁਰਦੀ।
ਹਾਂ ਦੋਸਤੋ, ਚਾਲ ਵੇਖੋ ਗਾਂ ਦੀ, ਭਲਵਾਨ ਆ ਰਹੀ ਵੇਖੋ।
ਬਾਕੀ ਚਾਲ ਅਜੇ ਵੀ ਬੜੀ ਵਧੀਆ ਝੱਬੂ ਨਾਲ, ਫਿਰ ਵੀ ਥੋੜੀ ਜਿਹੀ ਝੱਬੂ ਦੀ ਔਲ ਵਛੀ ਬਣਾਉਂਦੀ ਆ, ਔਰ ਕੋਈ ਗੱਲ ਨਹੀਂ ਵੱਛੀ ਨੂੰ।
ਹਾਂ ਲਓ ਜੀ, ਕਰੋ ਚੈੱਕ, ਦੇਖੋ ਜੀ, ਬਹੁਤ ਸੋਹਣੀ ਬਰੀਡ। ਲਓ ਜੀ, ਲੈ ਜਾਓ ਜੀ। ਹਾਂ ਕਰਿਓ ਚੈੱਕ। ਬਾਈ ਕਹਿੰਦਾ ਪੰਦਰਾਂ ਕਿਲੋ ਦੁੱਧ ਜਿਹੜਾ ਤਿਆਰ ਆ ਥੱਲੇ ਹੁਣ ਦੇ।
ਇੱਥੇ ਆਵੇ ਕੋਈ ਦੋ ਟਾਈਮ ਕੋਈ ਤਿੰਨ ਟਾਈਮ ਚੋ ਕੇ ਲਵਦੀ ਆ, ਕਿਉਂ ਵੀ ਵੀਰ ਭਰਾ ਨੇ ਪੈਸੇ ਦੇਣੇ ਅਗਲੇ ਨੇ।
ਕਹਿਣ ਦੀ ਗੱਲ ਨਹੀਂ, ਕਹਿੰਦਾ ਜੋਬਨ ਕਹਿੰਦਾ ਤਸੱਲੀ ਕਰ ਲਓ ਆਪਣੀ, ਹੈ ਨਾ।
ਹਾਂ,
ਅਠੱਤੀ ਹਜ਼ਾਰ ਚੋਂ ਮਾਨ ਤਣ,
ਫੋਨ ਲਾਵੇ ਕੋਈ ਭੈਣ ਭਰਾ ਦੇ ਅਠੱਤੀ ਹਜ਼ਾਰ ਦੀ ਦਿਆਂਗੇ, ਉੱਚੋਂ ਮਾਨਤਾਨ ਫੁੱਲ ਕਰਾਂਗੇ।
ਉਹ ਚੋਂ ਵੀ ਮਾਨ ਤਣ ਮੇਰੇ ਨਾਲ
ਆਹ ਬੱਚਾ ਜੇ ਕਰੀ ਬੱਚਾ ਵਿਖਾ ਦਿਓ ਮਾੜਾ ਜਿਹਾ,
ਸੈਂਤੀ ਹਜ਼ਾਰ ਦੀ ਹੋ ਜੂਗੀ,
ਦੇ ਦਾਂਗੇ ਭਾਜੀ, ਦੇ ਦਾਂਗੇ।
ਸੈਂਤੀ ਹਜ਼ਾਰ ਦੀ ਹੋ ਜੂਗੀ। ਤੇ ਮੈਂ ਨਾ ਬਰਾਬਰ ਨਾ ਕਰਦੀ ਜਿਹੜਾ ਪੈਂਤੀ ਪੈਂਤੀ ਦਾ
ਪਰ ਪੈਂਤੀ ਹਜ਼ਾਰ ਦੀ ਪੰਦਰਾਂ ਕਿਲੋ ਲਈ ਗਾਂ ਦੇ ਨਾ ਬਈ, ਤੇ ਦੋ ਦਿਨ ਚਵਾ ਕੇ ਦੇਣੀਆਂ ਏ।
ਹੋ ਜੂਗਾ ਪੈਂਤੀ ਜੀ?
ਦੇ ਦਾਂਗੇ ਪੈਂਤੀ ਦੇ ਦਾਂਗੇ।
ਕਰਦਾ ਪੈਂਤੀ ਪੈਂਤੀ। ਲਓ ਜੀ ਦੋਸਤੋ, ਲੱਗ ਗਈ ਜੀ ਆਫਰ, ਵੱਡੀ ਆਫਰ।
ਇੱਕ ਤਾਂ ਇਧਰ ਬੱਚਾ ਨਾ ਦੋਨਾਂ ਵਿਖਾ, ਬਹੁਤ ਚੰਗੀ ਵੱਛੀ ਆ, ਕੋਈ ਵੰਗਾ ਨਹੀਂ ਪਾਉਣਾ ਦੋਵਾਂ ਗਾਵਾਂ ਨੂੰ, ਇਦਾਂ ਹੀ ਗਾਵਾਂ ਦੋਵੇਂ ਚੋਣੀਆਂ ਏ।
ਆ ਲਓ ਜੀ। ਹਾਂ, ਮਾੜਾ ਫੋਨ ਬੰਦ ਕਰ ਲਿਓ। ਠੀਕ ਹੈ ਜੀ ਦੋਸਤੋ, ਪੈਂਤੀ ਹਜ਼ਾਰ ਰੁਪਈਆ ਉਹਦਾ ਮੁੱਲ ਤੇ ਪੈਂਤੀ ਹਜ਼ਾਰ ਹੀ ਮੁੱਲ ਇਹਦਾ।
ਹਾਂ ਹਾਂਜੀ,
ਤੇ ਬਿਲਕੁਲ ਤਾਜ਼ੀਆਂ ਸੂਈਆਂ ਦੋਵੇਂ, ਦੁੱਧ ਇੱਕ ਥੱਲੇ ਤੇਰਾਂ ਕਿਲੋ ਤਿਆਰ, ਇੱਕ ਥੱਲੇ ਪੰਦਰਾਂ ਕਿਲੋ ਤਿਆਰ। ਬਾਕੀ ਤਸੱਲੀ ਜਿਹੜੀ ਕਰਨੀ ਆ।
ਥਾਣੇ ਮੱਝਾਂ ਨਾਲ ਲੱਗਾ ਮੋਟਾ ਮੋਟਾ ਲੰਮਾ, ਚੋਣ ਇੰਨੀਆਂ ਪੋਲੀਆਂ ਹੋਣਗੀਆਂ, ਅੰਤ ਕੋਈ ਨਹੀਂ ਹੋਊਗਾ।
ਠੀਕ ਹੈ ਜੀ,
ਜਿਹੜਾ ਬੰਦਾ ਬਹਿ ਜੂ ਥੱਲੇ ਉਹ ਦੂਰੀ ਥੱਲੇ ਉੱਠਦਾ ਨਹੀਂ ਬੰਦਾ।
ਠੀਕ ਹੈ। ਲਓ ਜੀ, ਆਓ ਜੀ,
ਆਹ ਗਾਂ ਦਾ ਬੱਚਾ ਆ ਜੇ ਪਹਿਲੇ ਨੰਬਰ ਤੇ, ਦੋਵਾਂ ਦੋਵਾਂ ਗਾਂ ਮਗਰ ਬੱਚੇ ਜੀ।
ਉਹ ਦਿਖਾਤੇ ਬੱਚੇ ਮੈਂ ਦੋਵੇਂ ਦਿਖਾਤੇ। ਹਾਂਜੀ, ਇਹ ਤੋਂ ਬਿਨਾਂ ਵੀਰ ਦੇ ਕੋਲ ਇੱਕ ਗਾਂ ਇਹ ਤੋਕੜਿਆ।
ਆਹ ਫਿਰ ਦੋਵਾਂ ਕੱਟੀਆਂ ਦੇ ਦਾਂਗੇ ਪੈਂਤੀ ਹਜ਼ਾਰ ਰੁਪਏ ਦੀਆਂ।
ਅੱਛਾ ਜੀ, ਲਓ ਜੀ ਦੋਸਤੋ, ਆਹ ਕਟੀਆਂ ਦੋ ਬਾਈ ਦੇ ਕੋਲ, ਕਹਿੰਦਾ ਵੀ ਪੈਂਤੀ ਹਜ਼ਾਰ ਰੁਪਏ ਦੀਆਂ ਕਟੀਆਂ ਦੋਵੇਂ ਦੇ ਘੱਤਣੀਆਂ। ਆ ਲਓ, ਕਰ ਲਓ ਚੈੱਕ। ਦੋਸਤੋ, ਇੱਕ ਰਿਕੁਐਸਟ ਵੀਡੀਓ ਦੇ ਵਿੱਚ ਮੈਂ ਕਰਦਾ ਵੀਰਾਂ ਨੂੰ, ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ, ਕੋਈ ਦੋ ਨੰਬਰ ਵਾਲਾ ਵੀਰ ਕੋਈ ਫੋਨ ਨਾ ਲਾਵੇ ਜਿਹਨੇ ਘਰ ਰੱਖੀਆਂ।
ਆ ਦੋ ਨੰਬਰ ਦਾ ਵੀਰ ਨਾਲ ਕੋਈ ਫੋਨ ਲਾਵੇ, ਜਿਹਨੇ ਸਾਹਮਣੇ ਉਹ ਮੇਰਾ ਵੀਰ ਫੋਨ ਲਾਵੇ।
ਹਾਂ
ਦੋ ਨੰਬਰ ਫਿਰ ਆਪਾਂ ਵੀ ਪਰਸੋਂ ਦੇ ਦੇਣੀਆਂ ਏ, ਪਰ ਆਪਾਂ ਦੇਣੀਆਂ ਨਹੀਂ, ਆਪਾਂ ਲਈਆਂ ਸੇਵਾ ਥਾਂ ਸੇਵਾ ਥਾਂ ਹੀ ਦੇਣੀਆਂ ਏ।
ਠੀਕ ਹੈ ਜੀ। ਆ ਲਓ ਜੀ ਦੋਸਤੋ, ਕਰ ਲਓ ਚੈੱਕ।
ਆਪਾਂ ਨੂੰ ਦੋ ਹਜ਼ਾਰ ਘੱਟ ਵੱਟਦਾ ਮਨਜ਼ੂਰ ਆ
ਠੀਕ ਹੈ ਜੀ। ਇਹਨਾਂ ਦੀ ਉਮਰ ਜੋਬਨ ਕਿੰਨੀ ਕਿੰਨੀ ਹੋਊਗੀ?
ਵੀਰ ਜੀ। ਇਹ ਸਾਲ ਸਾਲ ਦੀਆਂ ਇਹ ਕੱਟੀਆਂ ਜੇ, ਸਾਲ ਤੋਂ ਵੀ ਘੱਟ ਹੀ ਹੋਣੀਆਂ ਕਰਮ ਵਾਲੀਆਂ।
ਅੱਛਾ ਜੀ, ਸਾਲ ਤੋਂ ਘੱਟ ਹੀ ਉਮਰ ਹੈ ਨਾ।
ਹਾਂਜੀ,
ਦੋਵੇਂ ਕੱਟੀਆਂ ਵੈਸੇ ਚੰਗੀਆਂ, ਚਲੋ ਰਾਜੀ ਆ ਪੂਰੀਆਂ, ਵੇਖੋ ਪਲੀਆਂ ਵਾ। ਤੇ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਹੈ, ਇਹ ਚੋਂ ਮਾਨ ਤਾਨ ਕਿੰਨਾ ਕੁ ਹੋ ਸਕਦਾ?
ਇਹ ਚ ਦੋ ਹਜ਼ਾਰ ਦਾ ਹੋ ਜਾਊਗਾ।
ਤੇਤੀ ਹਜ਼ਾਰ ਰੁਪਇਆ।
ਹਾਂ, ਜੇ ਕੋਈ ਸਾਹਮਣੇ ਵਾਲਾ ਵੀਰ ਭਰਾ ਫੋਨ ਲਾਊਗਾ ਨਾ, ਤੀਹ ਹਜ਼ਾਰ ਦੇ ਦੇ ਦਾਂਗੇ, ਪਰ ਲਾਵੇ ਕੋਈ ਵੀਰ ਸਾਹਮਣੇ ਵਾਲਾ, ਦੋ ਨੰਬਰ ਵਾਲਾ ਵੀਰ ਫੋਨ ਨਾ ਲਾਵੇ।
ਠੀਕ ਹੈ ਜੀ। ਹਾਂ, ਲਓ ਜੀ ਜੋੜਾ। ਹਾਂ, ਕੋਈ ਧੋਖੇ ਨਾਲ ਫੋਨ ਨਾ ਲਾਵੇ ਦੂਜਾ ਵੀਰ, ਹੈ ਨਾ, ਵੀ ਇਹ ਨਾ ਗੱਲ ਵੀ ਹਾਂ ਨਾ ਲਾਵੇ, ਹੈ ਨਾ।
ਹਾਂ, ਕੋਈ ਮੇਰਾ ਵੀਰ ਮੇਰਾ ਵੀਰ ਗੁੱਸਾ ਨਾ ਕੋਈ ਕਰੇ, ਦੋ ਨੰਬਰ ਵਾਲਾ ਮੇਰਾ ਵੀਰ ਫੋਨ ਨਾ ਕੋਈ ਲਾਵੇ। ਹਾਂ,
ਹੂੰ, ਠੀਕ ਹੈ ਜੀ। ਆਓ ਜੀ, ਇਹਦੋਂ ਅੱਗੇ ਗਾਂ ਤੋਂ
ਇਹ ਗਾਂ ਵੀਰ ਜੀ ਦੁਪਹਿਰੇ ਲਿਆਂਦੀ ਚੋ ਕੇ, ਇੱਥੋਂ ਬੰਦੇ ਨੇ ਮੱਝ ਖੜੀ, ਮੱਝ ਦੇ ਵਿੱਚ ਪਾਈ ਆ।
ਹਾਂਜੀ, ਠੀਕ ਹੈ ਜੀ।
ਗਾਂ ਕੋ ਦੁੱਧ ਸੱਤ ਕਿਲੋ ਹੋਊਗਾ, ਦੋ ਮਹੀਨੇ ਦੀ ਗਾਂ ਗੱਭਣ ਆ।
ਦੋਸਤੋ, ਟਾਈਮ ਆ ਜਿਹੜਾ ਨਾ ਦੋ ਵਜੇ ਦਾ ਦੁਪਹਿਰ ਦਾ ਟਾਈਮ ਹੈ, ਤੇ ਬਾਰਾਂ ਵਜੇ ਬਾਈ ਜੋਬਨ ਕਹਿੰਦਾ ਵੀ ਚੋ ਕੇ ਤਸੱਲੀ ਕਰਕੇ ਲਿਆਂਦੀ ਹੈ। ਤੇ ਅਜੇ ਚੋਈ ਨੂੰ ਦੋਸਤੋ ਸਿਰਫ ਦੋ ਹੀ ਘੰਟੇ ਦਾ ਟਾਈਮ ਹੋਇਆ ਵਾ, ਤੇ ਤੁਹਾਨੂੰ ਪਤਾ ਐਡੀ ਛੇਤੀ ਪਹੂ ਜਿਹੜਾ ਉਹ ਨਹੀਂ ਬਣਦਾ।
ਇਹਨਾਂ ਬੰਦੇ ਇਥੋਂ ਮੱਝ ਖੜੀ ਸੀ ਘਰੋਂ ਤੇ ਮਹੀਂ ਦੇ ਵਿੱਚ ਪਾ ਕੇ ਲਿਆਂਦੀ ਝੋਨੀਆਂ ਲਈ।
ਹੂੰ, ਅੱਛਾ ਜੀ, ਵੱਟੇ ਸੱਟੇ ਚ ਲਿਆਂਦੀ ਹੈ ਨਾ।
ਹਾਂਜੀ ਹਾਂਜੀ, ਵਿੱਚ ਪਾਈ ਜੀ ਮੈਂ ਇਹਦੇ।
ਹਾਂ ਠੀਕ ਹੈ ਜੀ, ਐਕਸਚੇਂਜ ਕੀਤੀ ਨਾਲ ਹੈ ਨਾ, ਮੈਂ ਦੇ ਕੇ ਤੇ ਗਾਂ ਲੈ ਲਈ ਇਹਦੇ ਕੋਲ ਪੈਸੇ ਦੇ ਕੇ ਨਾਲ। ਲਓ ਜੀ, ਆਹ ਕਰੋ ਚੈੱਕ।
ਗਾਂ ਕੋ ਦੁੱਧ ਹੋਊਗਾ ਸੱਤ ਕਿਲੋ, ਦੋ ਮਹੀਨੇ ਦੀ ਗਾਂ ਗੱਭਣ ਚ, ਭਲਾ ਆਪਾਂ ਚੈੱਕ ਨਹੀਂ ਜੇ ਕਰਵਾਈ ਜੀ ਆਪਣੇ ਹੱਥੀ, ਆਪਣੇ ਹੱਥੀ ਚੈੱਕ ਨਹੀਂ ਜੀ ਹੋਈ।
ਅੱਛਾ, ਚੈੱਕ ਨਹੀਂ ਕਰਵਾਈ ਹੈ ਨਾ, ਗਰੰਟੀ ਕੋਈ ਨਹੀਂ।
ਹਾਂ
ਠੀਕ ਹੈ ਜੀ। ਬਾਕੀ ਜਿਹੜਾ ਕੋਈ ਵੀਰ ਖੜੂਗਾ ਖਰੀਦ ਕੇ, ਉਹਦੀ ਕਿਸਮਤ ਆ।
ਹਾਂਜੀ ਹਾਂਜੀ, ਖਾਲੀ ਕਰਕੇ ਲਈ ਆ, ਖਾਲੀ ਕਰਕੇ ਦਵਾਂਗੇ, ਭਲਾ ਦੋ ਮਹੀਨੇ ਦੀ ਗਾਂ ਬਣੀ ਆ।
ਲਓ ਜੀ, ਠੀਕ ਹੈ ਜੀ।
ਪਰ ਜਿੱਦੀ ਗਾਂ ਜੇ ਏਡੀ ਗਾਂ ਨਿਕਲੀ ਤੇ ਗਾਂ ਲੱਖ ਸਵਾ ਲੱਖ ਰੁਪਏ ਦੀ ਗਾਂ ਵਧੀਆ ਹੱਥ ਫੇਰਦੀ।
ਮਿਲਕ ਵੈਨ ਬਹੁਤ ਮੋਟੀ ਆ, ਦੁੱਧ ਸੱਤ ਕਿਲੋ ਬਾਈ ਕਹਿੰਦਾ ਚਵਾਉਣ ਡਈ ਹੈ। ਤੇ ਜੋ ਵੀ ਨੇ ਇਹਦਾ ਮੁੱਲ ਕਿੰਨਾ ਕਰਨਾ?
ਇਹਦਾ ਮੁੱਲ ਹੋਣਾ ਬਾਕੀ ਲੈਣ ਦੇਣ ਕਰਾਂਗੇ ਹਨਾ, ਬਾਰਾਂ ਹਜ਼ਾਰ ਦੀ ਗਾਂ ਦੇ ਦਾਂਗੇ।
ਬਾਰਾਂ ਹਜ਼ਾਰ ਦੀ, ਪੂਰੇ ਦਸ ਹਜ਼ਾਰ ਦੀ ਫੜਾ ਦਈਏ।
ਹਾਂ ਦੇ ਦਾਂਗੇ,
ਲਓ ਜੀ, ਕਰੋ ਚੈੱਕ। ਸੱਤ ਕਿਲੋ ਦੁੱਧ ਤੇ ਪੂਰਾ ਦਸ ਹਜ਼ਾਰ ਰੁਪਈਆ ਰੇਟ। ਬਾਕੀ ਦੋਸਤੋ ਦੋਵਾਂ ਮਹੀਨੇ ਦੀ ਗੱਭਣ ਵੀ ਆ, ਕਨਫਰਮ ਕੋਈ ਨਹੀਂ ਜੇ, ਉਹ ਕੋਈ ਵੀਰ ਦੀ ਕਿਸਮਤ ਹੈ।
ਆਪਾਂ ਖਾਲੀ ਕਰਕੇ ਲਈ, ਖਾਲੀ ਕਰਕੇ ਦੇਣੀ ਜੀ।
ਹਾਂਜੀ ਹਾਂਜੀ ਹਾਂਜੀ।
ਹਾਂ,
ਇਸ ਤੋਂ ਬਿਨਾਂ ਦੋਸਤੋ ਵੀਰ ਦੇ ਕੋਲ ਦੋ ਕੱਟੀਆਂ, ਵੀਰ ਨੇ ਦੱਸਤਾ ਮੁੱਲ ਕਿ ਜੇ ਕੋਈ ਵੀਰ ਸਾਹਮਣੇ ਵਾਲਾ ਖੜੂਗਾ ਤਾਂ ਤੀਹ ਹਜ਼ਾਰ ਰੁਪਏ 'ਚ ਜੋੜਾ ਮਿਲ ਜਾਣਾ ਜੀ। ਤੇ ਜਿਹੜੀਆਂ ਗਾਵਾਂ ਵਾ ਬਿਲਕੁਲ ਤਾਜ਼ੀਆਂ ਸੂਈਆਂ ਦੋ ਤੁਹਾਨੂੰ ਦਿਖਾਤੀਆਂ, ਦੋਵੇਂ ਗਾਵਾਂ ਦਾ ਰੇਟ ਬਿਲਕੁਲ ਨਾਰਮਲ ਪੈਂਤੀ ਪੈਂਤੀ ਹਜ਼ਾਰ ਰੁਪਈਆ ਜੀ। ਅੱਜ ਵੱਡੀਆਂ ਆਫਰਾਂ, ਜਿਹੜਾ ਵੀਰ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਆਹ ਕਰੋ ਚੈੱਕ ਜੀ, ਵੇਖੋ ਚਵਾਈ ਕਰਾ ਕੇ ਬਾਈ ਕਹਿੰਦਾ ਦੇਵਾਂਗੇ ਦੋ ਟਾਈਮ ਤਿੰਨ ਟਾਈਮ, ਬੇਸ਼ੱਕ ਆਪਣੀ ਕੋਈ ਚਵਾਈ ਕਰ ਲੇ ਜਾਂ ਪਹੁੰਚ ਕੇ ਕਰ ਲੇ। ਤੇ ਆ ਇਹਨਾਂ ਦੇ ਮਗਰ ਬੱਚਾ, ਇਹਦੇ ਮਗਰ ਆ ਤੇ ਦੂਜੀ ਗਾਂ ਦੇ ਮਗਰ। ਮਾੜੀ ਮਾੜੀ ਜੀ ਗਾਂ ਨੂੰ ਇੱਧਰ ਕਰ ਲਿਆ, ਇਹਨੂੰ ਦਿਖਾ ਜੀ।
ਤੇ ਉਹਦੇ ਮਗਰ ਬੱਚਾ ਜੀ, ਉਹਦੇ ਮਗਰ ਗਾੜੀ।
ਆ ਲਓ ਜੀ ਦੋਸਤੋ, ਕਰ ਲਓ ਚੈੱਕ। ਆ ਉਹਦਾ ਬੱਚਾ ਜੀ। ਠੀਕ ਹੈ ਜੀ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਨਾਮ ਜੋਬਨ, ਫੋਨ ਨੰਬਰ ਇੱਕ ਵਾਰੀ ਬਾਈ ਫੇਰ ਬੋਲ।
ਫੋਨ ਨੰਬਰ ਜੀ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ ਜੀ।
ਹੂੰ ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ।